ਹਾਂਜੀ ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? I hope ਤੁਸੀਂ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ। ਦੋਸਤੋ, ਅੱਜ ਅਸੀਂ ਸਾਰੇ ਟੀਮ ਦੇ ਮੈਂਬਰ ਘੁੰਮਣ ਫਿਰਨ ਜਾ ਰਹੇ ਸੀਗੇ, ਦੇਖਣ ਜਾ ਰਹੇ ਸੀਗੇ ਥਾਣਾ ਡੈਮ, ਜੋ ਕਿ ਗੜ੍ਹਦੀਵਾਲ ਤੋਂ 10 ਕਿਲੋਮੀਟਰ ਦੂਰ ਆ। ਇਹ ਸੇਮ ਲਾਈਕ ਇੱਕ ਗੋਆ ਦੀ ਤਰ੍ਹਾਂ ਕਹਿ ਲਓ ਕਿ ਲੋਕ ਇਹਨੂੰ ਮਿੰਨੀ ਗੋਆ ਬੋਲਦੇ ਆ। ਇੱਥੇ ਬਹੁਤ ਸਾਰੀਆਂ ਫੈਮਲੀਆਂ ਸੰਡੇ ਨੂੰ ਆਪਣੇ ਪਰਿਵਾਰ ਦੇ ਨਾਲ ਬੋਟਿੰਗ ਕਰਨ ਆਉਂਦੇ ਆ, ਕਿਉਂਕਿ ਇੱਥੇ ਬੋਟਿੰਗ ਦਾ ਵੀ ਬਣਿਆ ਹੋਇਆ ਵਾ। ਬਾਕੀ ਤੁਹਾਨੂੰ ਅੱਗੇ ਜਾ ਕੇ ਦੱਸਦੇ ਹਾਂ, ਕਿਉਂਕਿ ਅਸੀਂ ਵੀ ਅੱਜ ਫਸਟ ਟਾਈਮ ਜਾ ਰਹੇ ਸੀਗੇ ਦੇਖਣ, ਕਿਉਂਕਿ ਅੱਜ ਸਾਨੂੰ ਕੋਈ ਕੰਮ ਨਹੀਂ ਸੀ, ਅਸੀਂ ਫ੍ਰੀ ਸੀ ਤੇ ਇਸ ਕਰਕੇ ਅਸੀਂ ਸੋਚਿਆ ਇੱਧਰ ਸਾਡਾ ਰੂਟ ਵੀ ਹੈ ਤੇ ਇੱਕ ਵਾਰੀ ਰੂਟ ਵੀ ਵਿਜ਼ਿਟ ਕਰ ਲਾਂਗੇ, ਨਾਲੇ ਆਪਣਾ ਥੋੜ੍ਹਾ ਬਹੁਤਾ ਇੰਜੋਏ ਵੀ ਕਰ ਲਾਂਗੇ। ਇਸ ਲਈ ਇੱਧਰਲੀ ਸਾਈਡ ਦੇਖੋ, ਪੂਰਾ ਜੰਗਲ ਏਰੀਆ ਵਾ ਇਹ, ਟ੍ਰੈਫਿਕ ਵੀ ਬਹੁਤ ਜ਼ਿਆਦਾ ਘੱਟ ਆ। ਲਓ ਜੀ, ਹੁਣ ਅਸੀਂ ਪਹੁੰਚ ਗਏ ਹਾਂ ਥਾਣਾ ਡੈਮ। ਉਹ ਸਾਹਮਣੇ ਦੇਖੋ ਜੀ, ਬੋਰਡ ਲੱਗਾ ਹੋਇਆ ਵਾ ਕਿ ਹੁਣ ਦੇਖੋ, ਇੱਥੇ ਥੋੜ੍ਹੀਆਂ ਬਹੁਤੀਆਂ ਦੋਸਤੋ ਫੈਮਲੀਆਂ ਵੀ ਆਈਆਂ ਹੋਈਆਂ ਸੀਗੀਆਂ ਆਪਣੇ ਪਰਿਵਾਰ ਦੇ ਨਾਲ ਘੁੰਮਣ ਫਿਰਨ। ਤੇ ਆਹ ਦੇਖੋ ਜੀ, ਆਹ ਹੈਗਾ ਜੀ ਡੈਮ ਦਾ ਨਜ਼ਾਰਾ ਤੇ ਬਹੁਤ ਹੀ ਵਧੀਆ ਡੈਮ ਸੀਗਾ ਔਰ ਬਹੁਤ ਹੀ ਪੀਸਫੁਲ ਜਗ੍ਹਾ ਸੀਗੀ ਇਹ। ਹੁਣ ਸਾਹਮਣੇ ਦੇਖੋ ਜੀ, ਇੱਥੇ ਜਿਹਨੇ ਜਿਹਨੇ ਬੋਟਿੰਗ ਕਰਨੀ ਆ, ਉਹ ਵੀ ਇਹਦਾ ਵੀ ਆਨੰਦ ਲੈ ਸਕਦੇ ਆ ਬੋਟਿੰਗ ਦਾ ਵੀ। ਇੱਕ ਬੰਦੇ ਦੀ I think 150 ਰੁਪਇਆ ਫੀਸ ਸੀਗੀ ਕਿ ਤੁਸੀਂ ਇਹ ਪੂਰਾ ਡੈਮ ਦਾ ਫਿਰ ਚੱਕਰ ਲਵਾਉਂਦੇ ਆ ਔਰ ਘੁਮਾਉਂਦੇ ਆ। ਇੱਥੇ ਮੇਰੀ ਟੀਮ ਦੇ ਬੰਦੇ ਲੈ ਰਹੇ ਸੀਗੇ ਨਜ਼ਾਰੇ, ਘੁੰਮ ਫਿਰ ਰਹੇ ਸੀਗੇ ਅਸੀਂ। ਤੇ ਇੱਥੇ ਫਿਰ ਅਮਨਦੀਪ ਨੂੰ ਮੈਂ ਬੋਲਿਆ, ਮੇਰੀ ਵੀ ਥੋੜ੍ਹੀ ਜਿਹੀ ਵੀਡੀਓ ਬਣਾ ਦੇ। ਤੇ ਇਹ ਦੇਖੋ ਜੀ, ਹੁਣ ਆ ਗਏ ਅਸੀਂ ਤੇ ਇੱਥੇ ਅਸੀਂ ਵੀ ਥੋੜ੍ਹੀ ਜਿਹੀ ਆਪਣੀ ਵੀਡੀਓ ਬਣਵਾਈ, ਕਿਉਂਕਿ ਮੈਨੂੰ ਇੱਦਾਂ ਦੀਆਂ ਜਗ੍ਹਾ ਬਹੁਤ ਹੀ ਜ਼ਿਆਦਾ ਪਸੰਦ ਆ ਔਰ ਮੈਂ ਬਹੁਤ ਜ਼ਿਆਦਾ ਘੁੰਮਣਾ ਪਸੰਦ ਕਰਦਾ ਵਾਂ ਇੱਦਾਂ ਦੀਆਂ ਜਗ੍ਹਾ, ਜਿੱਥੇ ਪੀਸ ਆਫ ਮਾਈਂਡ, ਸ਼ਾਂਤੀ ਹੋਵੇ ਔਰ ਨਾ ਹੀ ਜ਼ਿਆਦਾ ਭੀੜ ਭੜੱਕਾ ਹੋਵੇ। ਤੇ ਬਾਕੀ ਹੁਣ ਅੱਗੇ ਦੇਖੋ ਤੁਸੀਂ, ਲਓ ਨਜ਼ਾਰੇ, ਅੱਗੇ ਦੀ ਗੱਲਬਾਤ ਕਰਦਾ ਵਾਂ ਮੈਂ ਤੁਹਾਡੇ ਨਾਲ ਅੱਗੇ ਜਾ ਕੇ ਥੋੜ੍ਹਾ। ਹਾਂਜੀ ਮਿੱਤਰੋ, ਫਿਰ ਇੱਥੇ ਬਣਾਈ ਅਸੀਂ ਥੋੜ੍ਹੀ ਜਿਹੀ ਆਪਣੀ ਵੀਡੀਓ, ਕਿਉਂਕਿ ਲੋਕੇਸ਼ਨ ਔਰ ਵਿਊ ਬਹੁਤ ਹੀ ਵਧੀਆ ਸੀਗਾ। ਲੋ ਜੀ, ਹੁਣ ਆਹ ਬੰਦੇ ਕੁਛ ਗਏ ਆ ਬੋਟਿੰਗ ਕਰਨ, ਦੇਖੋ ਕਿੰਨਾ ਵਧੀਆ ਦਿਖ ਰਿਹਾ ਵਾ ਨਜ਼ਾਰਾ। ਤੇ ਇਹ ਬੋਟਿੰਗ ਦੂਸਰੀ ਵੀ ਤੁਸੀਂ ਕਰ ਸਕਦੇ ਹੋ ਅਗਰ ਤੁਸੀਂ ਆਪਣੀ ਪੈਂਡਲਾਂ ਵਾਲੀ, ਪਰ ਅੱਜ ਕੱਲ੍ਹ ਇਹੀ ਇੱਥੇ ਬੋਟਿੰਗ ਹੁੰਦੀ ਹੈ ਤੇ ਇਹਦੇ ਨਾਲ ਹੀ ਤੁਸੀਂ ਡੈਮ ਘੁੰਮ ਸਕਦੇ ਹੋ। ਬਾਕੀ ਹੁਣ ਅਸੀਂ ਵੀ ਥੋੜ੍ਹਾ ਜਿਹਾ ਡੈਮ ਦੇ ਅੱਗੇ ਜਾ ਕੇ ਜਾਵਾਂਗੇ, ਉਹ ਥੱਲੇ ਉਤਰਾਂਗੇ ਪੌੜੀਆਂ, ਕਿਉਂਕਿ ਥੱਲੇ ਵੀ ਦੇਖਾਂਗੇ ਨਜ਼ਾਰਾ ਜਾ ਕੇ ਕਿੱਦਾਂ ਦਾ ਵਾ, ਕਿੱਦਾਂ ਦਾ ਨਹੀਂ। ਬਾਕੀ ਦੋਸਤੋ, ਥੱਲੇ ਉਤਰ ਕੇ ਹੋਰ ਵੀ ਜ਼ਿਆਦਾ ਮਜ਼ਾ ਆ ਰਿਹਾ ਸੀਗਾ, ਕਿਉਂਕਿ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਾ ਵਾਂ ਕਿ ਹਾਂ ਜੀ, ਇਹ ਬਹੁਤ ਹੀ ਵਧੀਆ ਜਗ੍ਹਾ ਔਰ ਪੀਸ ਆਫ ਮਾਈਂਡ ਜਗ੍ਹਾ ਵਾ। ਅਗਰ ਕਿਸੇ ਨੇ ਆਪਣੀ ਫੈਮਿਲੀ ਨਾਲ ਆਉਣਾ ਹੋਵੇ ਤਾਂ ਇੱਥੇ ਆ ਕੇ ਘੁੰਮ ਕੇ ਜਾ ਸਕਦਾ ਵਾ ਬੰਦਾ। ਬਾਕੀ ਇਹ ਲੋਕੇਸ਼ਨ ਮੈਂ ਤੁਹਾਨੂੰ ਇੱਥੇ ਦੀ ਪਾ ਦੇਵਾਂਗਾ। ਔਰ ਬਾਕੀ ਆਪਣੇ ਭਰਾ ਦਾ ਇਹ ਛੋਟਾ ਜਿਹਾ ਮਿਨੀ ਵਲੌਗ ਦੇਖਣ ਲਈ ਧੰਨਵਾਦ ਔਰ thank you, ਔਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you.